ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਲੈ ਕੇ ਆਏ ਹਾਂ ਅੱਜ ਇੱਕ ਵੀਡੀਓ ਦੀ ਬਗੀਚੀ 'ਚ ਜਿਹੜੀਆਂ ਆਪਾਂ ਸਬਜ਼ੀਆਂ ਲਗਾਈਆਂ ਸੀ, ਕਿਹੜਾ ਫਾਰਮੂਲਾ ਮੈਂ ਇਹਨਾਂ 'ਤੇ ਵਰਤਿਆ, ਆਪਣੀਆਂ ਸਬਜ਼ੀਆਂ ਜਿਹੜੀਆਂ ਬਹੁਤ ਜ਼ਿਆਦਾ ਫਲ ਦੇ ਰਹੀਆਂ। ਤਾਂ ਤੁਸੀਂ ਦੇਖ ਸਕਦੇ ਹੋ ਇਹ ਅੱਲਾਂ ਦੀ ਵੱਲ ਹੈ, ਪੂਰਾ ਫਲ ਇਹਨੇ ਚੱਕਿਆ ਹੋਇਆ। ਇਹ ਛੋਟੀਆਂ ਛੋਟੀਆਂ ਅੱਲਾਂ ਤੁਸੀਂ ਦੇਖ ਸਕਦੇ ਹੋ ਕਿੰਨੇ ਦੇ ਵਿੱਚ ਲੱਗੀਆਂ ਹੋਈਆਂ। ਇਹ ਦੇਖੋ, ਇਹ ਕੁਛ ਤੇ ਪੂਰੀਆਂ ਚਮਕਦਾਰ ਤੇ ਪੂਰਾ ਸਾਈਜ਼ ਵੀ ਵੱਡਾ ਹੈ, ਲੰਬੀਆਂ ਲੰਬੀਆਂ। ਕਿਹੜਾ ਫਾਰਮੂਲਾ ਮੈਂ ਵਰਤਿਆ ਮੈਂ ਤੁਹਾਨੂੰ ਦੱਸਦਾ। ਸਾਰੀਆਂ ਸਬਜ਼ੀਆਂ 'ਤੇ ਆਪਾਂ ਇਹ ਵਰਤ ਸਕਦੇ ਹਾਂ। ਦੇਖੋ ਕਿਵੇਂ ਗੁੱਛੇ ਲੱਗੇ ਹੋਏ ਅੱਲਾਂ ਦੇ। ਆਪ ਦੇਖੋ ਛੋਟੀਆਂ ਅੱਲਾਂ ਹੋਰ ਪਿੱਛੇ ਤਿਆਰ ਹੋ ਰਹੀਆਂ। ਇਸ ਤਰ੍ਹਾਂ ਇਹ ਫਾਰਮੂਲਾ ਤੁਸੀਂ ਵੀ ਵਰਤੋ ਤੇ ਇਸੇ ਤਰ੍ਹਾਂ ਸਬਜ਼ੀ ਜਿਹੜੀ ਤੁਹਾਨੂੰ ਮਿਲੂਗੀ ਖਾਣ ਨੂੰ। ਸਬਜ਼ੀ ਕਦੇ ਆਪਣੀ ਮੁੱਕਣੀ ਨਹੀਂ। ਪਿੱਛੇ ਛੋਟੀਆਂ ਅੱਲਾਂ ਵੀ ਤਿਆਰ ਹੋ ਰਹੀਆਂ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਇੱਕ ਅੱਲ ਪਿੱਛੇ ਲੱਗੀ ਹੋਈ ਹੈ, ਉਹ ਵੀ ਪੂਰੀ ਵੱਡੀ ਬਣੀ ਹੋਈ ਹੈ। ਫਲ ਪੂਰਾ ਉਹਨੇ ਵੱਲ ਨੇ ਚੱਕਿਆ। ਇਸ ਤੋਂ ਅੱਗੇ ਜਿਹੜੀਆਂ ਆਪਾਂ ਹੋਰ ਵੀ ਸਬਜ਼ੀਆਂ ਉਹ ਵੀ ਮੈਂ ਤੁਹਾਨੂੰ ਦਿਖਾਉਣਾ। ਭਿੰਡੀ ਲਾਈ ਹੋਈ ਹੈ, ਇਹ ਹਾਈਬ੍ਰਿਡ ਭਿੰਡੀ ਆਪਾਂ ਲਗਾਈ। ਇਹ ਦੇਖੋ ਇਹਨੂੰ ਵੀ ਭਿੰਡੀਆਂ ਲੱਗੀਆਂ ਹੋਈਆਂ। ਕੁਛ ਆਪਾਂ ਇਹਦੇ ਤੋਂ ਤੋੜ ਕੇ ਸਬਜ਼ੀ ਬਣਾ ਲਈ ਸੀ ਔਰ ਨਾਲ ਦੀ ਨਾਲ ਇਹ ਪੂਰੇ ਛੋਟੀਆਂ ਵੀ ਲੱਗੀਆਂ, ਨਾਲ ਫੁੱਲ ਵੀ ਚੱਕੀ ਹੋਈ ਆ ਇਹਨਾਂ ਨੇ। ਪੂਰੀਆਂ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਭਿੰਡੀਆਂ ਲੱਗ ਰਹੀਆਂ। ਇਹਦੇ ਨਾਲ ਹੀ ਇਹ ਹਾਈਬ੍ਰਿਡ ਭਿੰਡੀ ਆਪਣੀ, ਇਹਦਾ ਬੂਟਾ ਥੋੜ੍ਹਾ ਜਿਹਾ ਕੱਦ ਲੰਮਾ ਕਰ ਜਾਂਦਾ ਹੈ ਔਰ ਜਿਵੇਂ ਜਿਵੇਂ ਵੱਧਦਾ ਜਾਂਦਾ ਉਵੇਂ ਉਵੇਂ ਫਲ ਜਿਹੜਾ ਆਪਾਂ ਨੂੰ ਦਿੰਦਾ ਜਾਂਦਾ। ਇਸ ਦੇ ਨਾਲ ਹੀ ਆਪਾਂ ਕੁਛ ਜਿਹੜੀਆਂ ਭਿੰਡੀਆਂ ਲਗਾਈਆਂ ਸੀ, ਇਹਨਾਂ ਦਾ ਕੱਦ ਤਾਂ ਛੋਟਾ, ਪਰ ਇਹ ਛੋਟੇ ਕੱਦ ਤੋਂ ਹੀ ਆ ਦੇਖੋ ਕਿਵੇਂ ਇਹਨਾਂ ਨੂੰ ਹਰੇਕ ਬੂਟੇ ਨੂੰ ਜਿਹੜੇ ਦੋ ਦੋ ਚਾਰ ਚਾਰ ਭਿੰਡੀਆਂ ਲੱਗੀਆਂ ਹੋਈਆਂ, ਚੱਕੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਕਿਵੇਂ ਇਹਦੇ ਨਾਲ ਹੀ ਭਰਿਆ ਉਹ ਆਪਣੇ ਹਾਈਬ੍ਰਿਡ ਭਿੰਡੀਆਂ ਦੇ ਬੂਟੇ ਆ, ਉਹ ਕਿੱਡੇ ਵੱਡੇ ਆ ਤੇ ਇਹ ਦੇਖੋ ਇਹ ਬਿਲਕੁਲ ਛੋਟੇ ਛੋਟੇ ਆ। ਇਹਨਾਂ ਨੂੰ ਵੀ ਫਲ ਜਿਹੜਾ ਆਪਣਾ ਲੱਗਿਆ ਹੋਇਆ ਹੈ। ਬਹੁਤ ਹੀ ਵਧੀਆ। ਕਰਨਾ ਕੀ ਹੈ ਤੁਸੀਂ, ਇਹਦੇ ਵਿੱਚ ਮੈਂ ਜਿਹੜਾ ਆਪਣਾ ਸੁੱਕੀ ਰੂੜੀ ਅਤੇ ਕਲੀ ਮਿਲਾ ਕੇ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਪਾਈ ਸੀ, ਉਹਨਾਂ ਦੇ ਨਾਲ ਇਹਨਾਂ ਨੇ ਫਲ ਚੱਕਿਆ ਬਹੁਤ ਜ਼ਿਆਦਾ। ਅਤੇ ਪਾਥੀਆਂ ਦੇ ਘੋਲ ਦਿੱਤਾ ਸੀ। ਪਾਥੀਆਂ ਤੁਸੀਂ ਭਿਉਂ ਲੈਣੀਆਂ 24 ਘੰਟੇ ਲਈ ਅਤੇ ਅਗਲੇ ਦਿਨ ਸ਼ਾਮ ਨੂੰ ਸਪਰੇਅ ਕਰ ਦਿਆ ਜੀ। ਨਾਲ ਹੀ ਇਹ ਆਪਣਾ ਪਾਲਕ ਆ, ਗਮਲੇ ਦੇ ਵਿੱਚ ਆਪਾਂ ਪਾਲਕ ਲਗਾਇਆ ਸੀ, ਪਿੱਛੇ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿੰਨਾ ਜ਼ਬਰਦਸਤ ਪਾਲਕ ਆ ਜਿਹੜਾ ਆਪਣਾ ਵਧੀਆ ਹੋ ਰਿਹਾ। ਇਹ ਇਸ ਦੀ ਤੀਜੀ ਕਟਾਈ ਹੁਣ ਆਪਾਂ ਇਹਦੀ ਕਰਾਂਗੇ। ਪਹਿਲਾਂ ਕਰ ਲਈਆਂ ਆਪਾਂ, ਹੁਣ ਇਹਦੀ ਜਿਹੜੀ ਆਪਾਂ ਤੀਜੀ ਕਟਾਈ ਕਰਨ ਜਾ ਰਹੇ ਹਾਂ। ਦੇਖੋ ਕਿੱਡੇ ਚਮਕਦਾਰ ਪੱਤੇ ਆ ਤੇ ਬਹੁਤ ਹੀ ਸੋਹਣਾ ਹਰਾ ਭਰਿਆ ਖੜਾ ਇਹ। ਆਹ ਦੇਖੋ ਤੁਸੀਂ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਬਹੁਤ ਜਲਦ ਕਿਸੇ ਹੋਰ ਵੀਡੀਓ ਦੇ ਵਿੱਚ।